ਪ੍ਰਕਾਸ਼ ਸਿੰਘ ਬਾਦਲ ਉਹ ਲੈ ਕੇ ਆਏ ਆਰਐਸਐਸ ਨੂੰ ਪੰਜਾਬ 'ਚ।
ਹੂੰ।
ਹਮਲਾ ਤੇ ਇਹਨਾਂ ਨੇ ਕਰਾਇਆ ਦਰਬਾਰ ਸਾਹਿਬ ਤੇ।
ਕਿਹਨਾਂ ਨੇ?
ਇਹਨਾਂ ਕਰਾਇਆ, ਬਾਦਲ ਕਿਆ ਨੇ।
ਜਦੋਂ ਤੁਸੀਂ ਅਕਾਲੀ ਦਲ ਦੇ ਵਿੱਚ ਸੀ ਉਦੋਂ ਵੀ ਕਹਿੰਦੇ ਰਹੇ?
ਬਿਲਕੁਲ, ਹਮਲਾ ਇਹਨਾਂ ਲੋਕਾਂ ਨੇ ਕਰਾਇਆ ਅਕਾਲ ਤਖਤ ਸਾਹਿਬ। ਇਹਨਾਂ ਤੋਂ ਉਦੋਂ ਅਕਾਲ ਤਖਤ ਸਾਹਿਬ ਨਹੀਂ ਵੇਖਿਆ ਤੇ ਹੁਣ ਵੇਖਣਗੇ। ਇਹ ਜੁੱਤੀ ਚੁੱਕ ਬੰਦੇ, ਝੋਲੀ ਚੁੱਕ ਬੰਦੇ। ਤੁਸੀਂ ਗਾਂਹ ਕੌਮ ਦੀ ਅਗਵਾਈ ਕਰਨ ਦਾ ਨੈਤਿਕ ਅਧਿਕਾਰ ਗਵਾ ਚੁੱਕੇ ਹੋ।
ਜੀ।
ਇਹਨਾਂ ਨੂੰ ਉਹ ਗੱਲ ਚੁੱਭਦੀ ਹੈ, ਇਹਨਾਂ ਨੂੰ ਫਖਰੇ ਕੌਮ ਵਾਪਸ ਲਿਆ ਜਿਹੜਾ ਹੈ ਉਹ ਚੁੱਭਦਾ।
ਉਹ ਕਹਿੰਦੇ ਪੰਥ ਨੂੰ ਖਤਰਾ ਹੈ।
ਕਿਹੜੇ ਪੰਥ ਨੂੰ ਦੱਸੋ ਨਾ ਖਤਰਾ?
ਜੇ
ਤੇ ਬਾਦਲ ਪਰਿਵਾਰ ਤੇ ਉਹਦੇ ਚਾਰ ਜਿਹੜੇ ਆਲੇ ਦੁਆਲੇ ਵਾਲੇ ਬੰਦੇ ਆ ਨਾ, ਉਹਨਾਂ ਦੀ ਕੁਰਸੀ ਨੂੰ ਖਤਰਾ, ਪੰਥ ਨੂੰ ਕੀ ਖਤਰਾ?
ਹੂੰ
ਕੁਛ ਵੀ ਨਹੀਂ ਖਤਰਾ।
ਤਾਂ ਕੀ ਲੱਗਦਾ ਵੀ ਹੁਣ ਨਵਾਂ ਅਕਾਲੀ ਦਲ ਬਣ ਸਕਦਾ ਜਾਂ ਜਥੇਦਾਰ ਸਾਹਿਬ ਬਣਾ ਸਕਦੇ ਨੇ?
ਜਿਹੜੇ ਸੱਤ ਮੈਂਬਰੀ ਕਮੇਟੀ ਬਣਾਈ ਸੀ ਨਾ, ਉਹੀ ਅਕਾਲੀ ਦਲ ਸੀ ਅਸਲ 'ਚ।
ਹੂੰ ਕੀ ਸੁਖਬੀਰ ਸਿੰਘ ਬਾਦਲ ਤੋਂ ਬਿਨਾ ਕੋਈ ਹੋਰ ਵਿਅਕਤੀ ਅਗਵਾਈ ਨਹੀਂ ਕਰ ਸਕਦਾ?
ਕਿਉਂ ਨਹੀਂ ਕਰ ਸਕਦਾ? ਇਹ ਕਿਸੇ ਦੇ ਪਿਓ ਦਾ ਨਹੀਂ ਅਕਾਲੀ ਦਲ। ਅਕਾਲੀ ਦਲ ਸਿੱਖਾਂ ਦਾ ਹੈ। ਜਿਹਦੇ ਤੇ ਵੀ ਖਾਲਸਾ ਪੰਥ ਸਰੋਪਾ ਪਾ ਦੂਗਾ ਨਾ, ਉਹੀ ਕੋਈ ਕਰ।
ਜੀ, ਕੀ ਹੁਣ ਜਿਹੜਾ ਸਾਰਾ ਕੁਝ ਚੱਲ ਰਿਹਾ ਹੈ, ਸਿੰਘ ਸਾਹਿਬ ਰਘਬੀਰ ਸਿੰਘ ਹੁਣਾਂ ਦੀ ਜਿਹੜਾ ਹੈਗਾ ਇਹ ਸੇਵਾ ਮੁਕਤੀ ਦਾ ਰਾਹ ਜਾਂ ਉਹਨਾਂ ਦੀ ਛੁੱਟੀ ਹੋਣੀ ਤੈਅ ਹੋਣ ਵੱਲ ਕਦਮ ਵਧਾਏ ਜਾ ਰਹੇ ਹੈ?